ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸੁਆਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ ਗਾਉਣ ਵਾਲਿਆਂ ਦੇ ਹਿਰਦੇ ਵਿੱਚ ਪ੍ਰੇਮ, ਸ਼ਰਧਾ, ਭਾਵਨਾ ਆਪਣੇ ਆਪ ਉਪਜ ਜਾਂਦੀ ਹੈ। ਖਾਲਸਾ ਜੀ, ਸਾਰੇ ਪਾਪ, ਸਾਰੇ ਜਿਹੜੇ ਵਿਕਾਰ ਨੇ ਕੰਬ ਕੇ ਪਰੇ ਹੋ ਜਾਂਦੇ, ਜਿਹੜੇ ਮਹਾਰਾਜ ਦੀ ਬਾਣੀ ਨਾਲ ਦਿਲੋਂ ਜੁੜਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਕੋਲੋਂ ਜੋ ਮੰਗਣਾ ਸਭ ਕੁਝ ਪ੍ਰਾਪਤ ਹੁੰਦਾ। ਜਿਵੇਂ ਜਿਵੇਂ ਕਿਸੇ ਦੀ ਸ਼ਰਧਾ ਹੈ ਖਾਲਸਾ ਜੀ, ਤਿਵੇਂ ਤਿਵੇਂ ਮਹਾਰਾਜ ਸੱਚੇ ਪਾਤਸ਼ਾਹ ਖੇਡ ਵਰਤਾ ਦਿੰਦੇ। ਜਿਸ ਪ੍ਰਕਾਰ ਕਿਸੇ ਦੀ ਸ਼ਰਧਾ ਹੈ, ਉਸੇ ਪ੍ਰਕਾਰ ਹੀ ਮਹਾਰਾਜ ਉਹਨੂੰ ਗੁਣ ਬਖਸ਼ਦੇ, ਉਸੇ ਪ੍ਰਕਾਰ ਹੀ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਵਡਿਆਈ ਬਖਸ਼ਦੇ। ਖਾਲਸਾ ਜੀ, ਜਿਵੇਂ ਸਤਿਗੁਰੂ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਉੱਤੇ ਸਜੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ, ਉਸ ਵੇਲੇ ਭਾਈ ਬਾਲਾ ਜੀ ਨੇ ਜਦੋਂ ਸਾਰਾ ਜੀਵਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸੁਣਾਉਣਾ ਕੀਤਾ, ਜਿਹੜਾ ਖਾਲਸਾ ਜੀ ਅਸੀਂ ਇਤਿਹਾਸ ਪੜ੍ਹਦੇ ਹਾਂ ਕਵੀ ਰਾਜ ਭਾਈ ਸੰਤੋਖ ਸਿੰਘ ਸਾਹਿਬ ਜੀ ਹੁਣਾਂ ਦਾ, ਇਹ ਸਾਰਾ ਭਾਈ ਬਾਲਾ ਜੀ ਹੁਣਾਂ ਨੇ ਸੁਣਾਉਣਾ ਕੀਤਾ ਸੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ, ਤੇ ਪੈੜੇ ਮੌਕੇ ਕੋਲੋਂ ਲਾ ਕੇ ਮਹਾਰਾਜ ਨੇ ਸਾਰਾ ਲਿਖਵਾਉਣਾ ਕੀਤਾ ਸੀ ਖਾਲਸਾ ਜੀ। ਉਦੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੇ ਹੋਏ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਬਾਲਾ ਜੀ, ਤੁਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਇੰਨਾ ਸਮਾਂ ਰਹੇ ਹੋ, ਬਚਪਨ ਤੋਂ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੀਰ ਨੂੰ ਅਲੋਪ ਕਰਨ ਤੱਕ ਸਭ ਸਭ ਕੁਝ ਦੇਖਿਆ ਹੈ, ਤੁਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕੀ ਮੰਨਦੇ ਹੋ? ਧੰਨ ਬਾਲਾ ਜੀ, ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਅਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰੱਥ ਤੇ ਪੂਰਨ ਸੰਤ ਮੰਨਦੇ ਸਾਂ। ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਸਤਿਗੁਰੂ ਦੀ ਕਿਰਪਾ ਹੋਈ ਫਿਰ ਬਾਲਾ ਜੀ ਤੁਸੀਂ ਪੂਰੇ ਸੰਤ ਹੋਏ ਜੇ, ਤੁਹਾਡੇ ਵਰਗਾ ਸੰਤ ਸੰਸਾਰ ਵਿੱਚ ਕੋਈ ਨਹੀਂ। ਉਸ ਤੋਂ ਬਾਅਦ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਬਾਬਾ ਜੀ ਬਾਬਾ ਨਾਨਕ ਸਾਹਿਬ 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 ਜੀ ਨੂੰ ਕੀ ਮੰਨਦੇ ਹੋ? ਤੇ ਬਾਬਾ ਬੁੱਢਾ ਜੀ ਨੇ ਕਹਿਣਾ ਕੀਤਾ, ਮਹਾਰਾਜ ਜੀ ਅਸੀਂ ਮਹਾਰਾਜ ਨੂੰ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਮੰਨਦੇ ਸਾਂ। ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਮੁਖੋਂ ਕਹਿੰਦੇ ਵੀ ਬਾਬਾ ਬੁੱਢਾ ਜੀ, ਤਾਂਹੀਓ ਫਿਰ ਤੁਸੀਂ ਪੂਰਨ ਬ੍ਰਹਮ ਗਿਆਨੀ ਹੋਏ। ਉਸ ਤੋਂ ਬਾਅਦ ਖਾਲਸਾ ਜੀ ਸਾਰੇ ਸਨਾਟਾ ਛਾ ਗਿਆ ਤੇ ਸੰਗਤ ਨੇ ਪੁੱਛਣਾ ਕੀਤਾ ਵੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਧੰਨ ਗੁਰੂ ਨਾਨਕ ਸਾਹਿਬ ਨੂੰ ਕਿਵੇਂ ਤੱਕਿਆ ਹੈ? ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਅਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਜਾਣਿਆ ਹੈ, ਰੱਬ ਜਾਣਿਆ ਹੈ। ਜਿਵੇਂ ਮਹਾਰਾਜ ਨੇ ਫਰਮਾਉਣਾ ਕੀਤਾ, ਉਸ ਤੋਂ ਬਾਅਦ ਫਿਰ ਸਾਰੀ ਸੰਗਤ ਨੇ ਬੋਲਣਾ ਕੀਤਾ, ਤਾਂ ਹੀ ਉਹ ਸਤਿਗੁਰੂ ਜੀ ਫਿਰ ਤੁਸੀਂ ਰੱਬ ਹੀ ਹੋਏ।
ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਏਡੀ ਵੱਡੀ ਵਡਿਆਈ ਹੈ ਖਾਲਸਾ ਜੀ, ਦਸਾਂ ਪਾਤਸ਼ਾਹੀਆਂ ਦੀ ਤੇ ਆਤਮਿਕ ਜੋਤ ਸਤਿਗੁਰਾਂ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਏਡੀ ਵਡਿਆਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜੇ ਕੋਈ ਵੀ ਕੁਛ ਮੰਨ ਕੇ ਮਹਾਰਾਜ ਨੂੰ ਜਪਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਸੇ ਪ੍ਰਕਾਰ ਕੋਈ ਸੰਤ ਮੰਨਦਾ ਹੈ ਤੇ ਮਹਾਰਾਜ ਉਹਨੂੰ ਸੰਤ ਬਣਾ ਦਿੰਦੇ। ਕੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਬ੍ਰਹਮ ਗਿਆਨੀ ਮੰਨਦਾ ਹੈ, ਮਹਾਰਾਜ ਉਹਨੂੰ ਬ੍ਰਹਮ ਗਿਆਨੀ ਬਣਾ ਦਿੰਦੇ। ਕੋਈ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਰੱਬ ਮੰਨਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਰੱਬ ਬਣਾ ਦਿੰਦੇ। ਐਡੀ ਵੱਡੀ ਪਾਰਸ ਕਲਾ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬੋਲਾਂ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਖਾਲਸਾ ਜੀ, ਜਿਹੜਾ ਮਹਾਰਾਜ ਨੂੰ ਜਿਵੇਂ ਦਾ ਰੂਪ ਧਾਰ ਕੇ ਮੰਨਦਾ ਹੈ ਨਾ, ਉਸੇ ਪ੍ਰਕਾਰ ਸਤਿਗੁਰੂ ਜੀ ਕਲਾ ਵਰਤਾ ਦਿੰਦੇ। ਜਿਵੇਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਿਵਦੱਤ ਜਿਹੜਾ ਸੀਗਾ ਪੰਡਤ, ਜਿੱਥੇ ਪਟਨਾ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀਆਂ ਉੱਥੇ ਲੀਲਾ ਕੀਤੀਆਂ, ਉਸ ਵੇਲੇ ਪੰਡਤ ਸ਼ਿਵਦੱਤ ਹੁਣਾਂ ਨੂੰ ਪਤਾ ਲੱਗਾ ਕਿ ਇੱਥੇ ਇੱਕ ਛੋਟਾ ਜਿਹਾ ਬਾਲ ਹੈ ਤੇ ਕਹਿੰਦੇ ਨੇ ਉਹ ਰੱਬ ਰੂਪ ਹੈ। ਸੋ ਜਦੋਂ ਰੋਜ਼ ਧਿਆਨ ਵਿੱਚ ਬੈਠਦੇ, ਰੋਜ਼ ਉੱਥੇ ਧਿਆਨ ਲਾਉਣਾ, ਇੱਕ ਦਿਨ ਮਹਾਰਾਜ ਖੇਡਦੇ ਖੇਡਦੇ ਆ ਗਏ ਤੇ ਪੰਡਤ ਜੀ ਨੂੰ ਕਹਿਣ ਲੱਗੇ, ਅੱਖਾਂ ਤੇ ਹੱਥ ਰੱਖ ਲਏ ਛੋਟੇ ਛੋਟੇ, ਤੇ ਪੰਡਤ ਜੀ ਨੂੰ ਕਹਿਣ ਲੱਗੇ, ਪੰਡਤ ਜੀ ਪਛਾਣੋ। ਉਸ ਵੇਲੇ ਪੰਡਤ ਜੀ ਕਹਿਣ ਲੱਗੇ, ਭਾਈ ਤੁਸੀਂ ਕੌਣ ਹੋ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬੋਲਦੇ, ਕਹਿੰਦੇ ਪੰਡਤ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਯਾਦ ਕਰਦੇ ਹੋ। ਤੇ ਖਾਲਸਾ ਜੀ ਪੰਡਤ ਸ਼ਿਵਦੱਤ ਜਿਹੜੇ ਸਨ ਉਹ ਭਗਵਾਨ ਰਾਮਚੰਦਰ ਦੇ ਉਪਾਸ਼ਕ ਸਨ, ਭਗਵਾਨ ਰਾਮਚੰਦਰ ਜੀ ਦੇ ਉਪਾਸ਼ਕ ਸਨ। ਉਸ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪੰਡਤ ਜੀ ਦੇ ਸਾਹਮਣੇ ਹੋਏ ਤੇ ਨਮਸਕਾਰ ਕੀਤੀ, ਆਪਣੇ ਆਪ ਹੱਥ ਜੁੜ ਗਏ ਸਤਿਗੁਰੂ ਜੀਆਂ ਨੂੰ ਵੇਖ ਕੇ, ਕਿਉਂਕਿ ਕਲਗੀਧਰ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਹੋਏ ਨੇ, ਮਹਾਰਾਜ ਦੇ ਪੁੱਤਰ ਬਣ ਕੇ ਧਰਤੀ ਤੇ ਬਿਰਾਜੇ ਖਾਲਸਾ ਜੀ ਧਰਤੀ ਤੇ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਪ੍ਰਤੱਖ ਵਰਤਦੇ ਨੇ। ਜਿਹੜੇ ਭਾਈ ਨਾਮ ਜਪਦੇ, ਕਲਗੀਧਰ ਪਾਤਸ਼ਾਹ ਨਾਲ ਪ੍ਰੇਮ ਰੱਖਦੇ, ਉਹਨਾਂ ਨੂੰ ਪਤਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਵੀ ਪ੍ਰਤੱਖ ਕਰਕੇ, ਸਰੀਰ ਕਰਕੇ ਵੀ ਮਹਾਰਾਜ ਵਿਚਰਦੇ ਤੇ ਸੱਚੇ ਪਾਤਸ਼ਾਹ ਜੀ ਤੇ ਮਹਾਰਾਜ ਅਲੋਪ ਹੋਏ ਨੇ, ਕਿਤੇ ਗਏ ਨਹੀਂ। ਜਿਹੜਾ ਕੋਈ ਯਾਦ ਕਰਦਾ ਹੈ ਸਤਿਗੁਰੂ ਉੱਥੇ ਪ੍ਰਗਟ ਹੋ ਜਾਂਦੇ। ਸੋ ਉਸ ਵੇਲੇ ਖਾਲਸਾ ਜੀ ਭਾਈ ਸ਼ਿਵਦੱਤ, ਪੰਡਤ ਸ਼ਿਵਦੱਤ ਨੇ ਕਹਿਣਾ ਕੀਤਾ, ਸਤਿਗੁਰੂ ਜੀ ਮੈਨੂੰ ਉਹੀ ਸਰੂਪ ਵਿਖਾਓ ਜੇ ਤੁਹਾਡੇ ਵਿੱਚ ਕੋਈ ਕਲਾ ਹੈ। ਉਸ ਵੇਲੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣਾ ਵਿਰਾਟ ਸਰੂਪ ਕਰਕੇ ਭਗਵਾਨ ਰਾਮਚੰਦਰ ਜੀ ਦੇ ਦਰਸ਼ਨ ਆਪਣੇ ਸਰੂਪ ਵਿੱਚੋਂ ਕਰਾਉਣਾ ਕੀਤੇ ਸੀ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਸਰੂਪ ਨੇ। ਲੋਕੋ ਤੁਹਾਨੂੰ ਸਮਝ ਨਹੀਂ ਆਈ, ਤੁਸੀਂ ਹੋਰਾਂ ਪਾਸਿਆਂ ਨੂੰ ਵੱਡੇ ਆਖੀ ਜਾਂਦੇ ਹੋ, ਸਤਿਗੁਰੂ ਨੂੰ ਛੋਟਾ ਆਖੀ ਜਾਂਦੇ ਹੋ। ਨਹੀਂ, ਸਤਿਗੁਰੂ ਅਕਾਲ ਪੁਰਖ ਦਾ ਸਰੂਪ ਸਨ। ਆਪਾਂ ਸਭ ਜਿੱਦਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਕਰ ਰਹੇ ਹਾਂ ਖਾਲਸਾ ਜੀ, ਜਿਸ ਵੇਲੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਰੋਵਰ ਦੀ ਪੁਟਾਈ ਕਰਵਾ ਰਹੇ, ਸਰੋਵਰ ਦੀ ਜਿਹੜੀ ਖਾਲਸਾ ਜੀ ਕਾਰ ਸੇਵਾ ਚੱਲ ਰਹੀ, ਤੇ ਕੀ ਹੋਇਆ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਰੰਗ ਰੇਖ ਕੁਛ ਨਹੀਂ, ਪਰ ਉਹ ਸਾਰਿਆਂ ਘਟਾਂ ਦੇ ਵਿੱਚ ਵੱਸਦਾ ਹੈ। ਉਹ ਚਾਹੇ ਤੇ ਕੀੜੀ ਬਣ ਸਕਦਾ, ਉਹ ਚਾਹੇ ਤੇ ਹਾਥੀ ਬਣ ਸਕਦਾ, ਉਹ ਚਾਹੇ ਤੇ ਮਨੁੱਖ ਬਣ ਕੇ, ਕੰਗਾਲ ਜਿਹਾ ਬਣ ਕੇ, ਮਾੜਾ ਮੋਟਾ ਜਿਹਾ ਬਣ ਕੇ ਵੀ ਧਰਤੀ ਵਿਚਰ ਜਾਂਦਾ। ਐਸਾ ਅਕਾਲ ਪੁਰਖ ਵਾਹਿਗੁਰੂ ਹੈ। ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੇਵਾ ਕਰਵਾ ਰਹੇ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਿੱਤ ਵਿੱਚ ਆਇਆ ਕਿ ਧਰਤੀ ਉੱਤੇ ਤਿੰਨਾਂ ਲੋਕਾਂ ਵਿੱਚ ਇਹੋ ਜਿਹਾ ਸਥਾਨ ਨਹੀਂ ਜਿਹੜੇ ਸਥਾਨ ਦੀ ਸੇਵਾ ਚੱਲ ਰਹੀ ਹੈ। ਮਹਾਰਾਜ ਅਕਾਲ ਪੁਰਖ ਨੇ ਇਸ ਸਥਾਨ ਨੂੰ ਬੇਅੰਤ ਖਾਲਸਾ ਜੀ ਵਰ ਬਖਸ਼ੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ। ਐਵੇਂ ਨਾ ਜਾਣਿਆ ਕਰੋ ਜਿੱਦਾਂ ਖਾਲਸਾ ਜੀ ਕੋਈ ਸੁਣੀ ਸੁਣਾਈ ਤੇ ਗੱਲ ਕਿ ਜਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਆਪਾਂ ਮਹਿਮਾ ਕਰਦੇ ਹਾਂ ਤੇ ਬਾਬਾ ਨੋਹ ਸਿੰਘ ਸਾਹਿਬ ਦੀ ਮਹਿਮਾ ਕਰਦੇ ਹਾਂ, ਤੇ ਕਈ ਖਾਲਸਾ ਜੀ ਇੱਦਾਂ ਦੇ ਲੋਕ, ਮੇਰੇ ਨਾਲ ਕਈਆਂ ਦੀ ਗੱਲ ਹੁੰਦੀ, ਉਹ ਕਹਿੰਦੇ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਵੱਡੀ ਕਮਾਈ ਹੈ, ਧੰਨ ਗੁਰੂ ਰਾਮਦਾਸ ਸਾਹਿਬ ਦੀ ਛੋਟੀ ਕਮਾਈ ਹੈ। ਦੇਖੋ ਉਹਨਾਂ ਦੀ ਸੋਚਣੀ ਵੇਖੋ, ਧੰਨ ਗੁਰੂ ਰਾਮਦਾਸ ਮਹਾਰਾਜ ਗੁਰੂ ਨੇ ਤੇ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਧ ਸਿੰਘ ਸਾਹਿਬ ਉਹਨਾਂ ਦੇ ਸਿੱਖ ਨੇ। ਤੇ ਖਾਲਸਾ ਜੀ ਗੁਰੂ ਵੱਡਾ ਹੋ ਸਕਦਾ, ਗੁਰੂ ਨੇ ਆਪਣੇ ਬਰਾਬਰ ਆਪਣੇ ਸਿੱਖ ਬਿਠਾਏ ਨੇ, ਮਹਾਰਾਜ ਨੇ ਵਿਤਕਰਾ ਨਹੀਂ ਕੀਤਾ, ਗੁਰੂ ਗੁਰੂ ਹੀ ਹੁੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਇੰਨੀਆਂ ਕੁ ਹੱਡ ਬੀਤੀਆਂ ਖਾਲਸਾ ਜੀ ਆਉਂਦੀਆਂ ਨੇ, ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਆਪਾਂ ਉਹ ਵੀ ਬੋਲਿਆ ਕਰਾਂਗੇ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਵਡਿਆਈ ਨਹੀਂ ਕੋਈ ਕਰ ਸਕਦਾ। ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੇਵਾ ਕਰਵਾ ਰਹੇ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਰੂਪ ਧਾਰਨ ਕੀਤਾ ਮਨੁੱਖਾਂ ਵਾਲਾ। ਸਤਿਗੁਰ ਸੱਚੇ ਪਾਤਸ਼ਾਹ ਜੀ ਧਰਤੀ ਤੇ ਆਏ, ਇੱਕ ਮੋਢੇ ਤੇ ਕਹੀ ਰੱਖੀ, ਇੱਕ ਹੱਥ 'ਚ ਟੋਕਰੀ ਪੱਟੀ, ਤੇ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਦਾ ਅਸਥਾਨ ਹੈ ਖਾਲਸਾ ਜੀ ਹਰਿਮੰਦਰ ਸਾਹਿਬ ਹੈ ਜਲ ਦੇ ਵਿੱਚ, ਉਸ ਥਾਂ ਤੇ ਪਟਾਈ ਸ਼ੁਰੂ ਕੀਤੀ। ਜਿਸ ਵੇਲੇ ਦੀਨ ਦੁਨੀ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਆ ਜਾਵੇ ਖਾਲਸਾ ਜੀ, ਉਹਦੀਆਂ ਬੇਅੰਤ ਸ਼ਕਤੀਆਂ ਉੱਥੇ ਆ ਜਾਂਦੀਆਂ। ਭਾਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦਾ ਹੀ ਰੂਪ ਹੈ, ਪਰ ਮਹਾਰਾਜ ਨੇ ਲੀਲਾ ਕਰਨਾ ਕੀਤੀ। ਖਾਲਸਾ ਜੀ ਸਤਿਗੁਰੂ ਆਪ ਅਕਾਲ ਪੁਰਖ ਵਾਹਿਗੁਰੂ ਨੇ ਆ ਕੇ ਟੱਪ ਲਾਉਣੇ ਸ਼ੁਰੂ ਕੀਤੇ। ਸਾਰੀ ਸੰਗਤ ਹੈਰਾਨ ਹੈ ਕਿ ਇਹ ਕਿਹੜਾ ਮਨੁੱਖ ਹੈ। ਸਾਰੀ ਸੰਗਤ ਦੇ ਵਿੱਚੋਂ ਉਹ ਸ਼ੈਲ ਛਬੀਲੇ ਜੇ ਸੋਹਣੇ ਸਰੂਪ ਵਾਲਾ, ਬੜਾ ਉੱਚਾ ਲੰਮਾ ਕੱਦ ਤੇ ਖਾਲਸਾ ਜੀ ਵੱਡਾ ਓਰਾ ਫੈਲਦਾ ਸਰੀਰ ਤੋਂ ਬਾਹਰ, ਤੇ ਸੰਗਤ ਵੇਖ ਵੇਖ ਕੇ ਹੈਰਾਨ ਹੁੰਦੀ ਹੈ ਵੀ ਇਹ ਕੌਣ ਹੈ, ਵੀ ਇਹ ਕਿੱਥੋਂ ਆਇਆ, ਕਿਹਨੇ ਸੱਦਿਆ। ਤੇ ਖਾਲਸਾ ਜੀ ਮਹਾਰਾਜ ਥੜੇ ਉੱਤੇ ਬੈਠੇ ਹੋਏ ਸੇਵਾ ਕਰਵਾ ਰਹੇ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਆਏ ਤੇ ਸਾਰੇ ਦੇਵੀ ਦੇਵਤੇ ਮਹਾਰਾਜ ਦਾ ਰੂਪ, ਮਹਾਰਾਜ ਦੀ ਕਿਰਪਾ ਸਦਕਾ ਰੂਹਾਂ ਰੂਪ ਧਾਰ ਕੇ ਇਹ ਧਰਤੀ ਤੇ ਉਤਰੀਆਂ ਸ੍ਰੀ ਹਰਿਮੰਦਰ ਸਾਹਿਬ ਵਾਲੇ ਸਥਾਨ ਤੇ ਖਾਲਸਾ ਜੀ। ਉਸ ਵੇਲੇ ਉਹਨਾਂ ਨੇ ਜਦੋਂ ਟੋਕਰੀ ਢੋਈ ਤੇ ਖਾਲਸਾ ਜੀ ਐਸੀ ਰਹਿਮਤ ਵਰਤੀ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਬੇਅੰਤ ਤਾਕਤਾਂ ਜਿੱਦਾਂ ਇਕੱਠੀਆਂ ਹੋ ਕੇ ਆ ਗਈਆਂ ਹੋਣ।
ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਹਿਣਾ ਕੀਤਾ ਕਿ ਸਤਿਗੁਰੂ ਜੀ, ਸੰਗਤ ਅੱਗੇ ਵੀ ਬੜੀ ਸੇਵਾ ਕਰਦੀ ਹੈ, ਪਰ ਅੱਜ ਕੁਛ ਵੱਖਰਾ ਲੱਗ ਰਿਹਾ ਹੈ ਵੀ ਇਹ ਕੀ ਕਾਰਨ ਹੈ ਮਹਾਰਾਜ, ਕੀ ਖੇਡ ਹੈ ਅੱਜ ਦੀ? ਕਿਉਂਕਿ ਅੱਜ ਜਿਹੜੀ ਸੇਵਾ ਹੈ ਬਹੁਤ ਜਲਦੀ ਨਾਲ, ਫੁਰਤੀ ਨਾਲ ਹੋ ਰਹੀ ਹੈ। ਜਿਹੜੀ ਸੰਗਤ ਅੱਜ ਸੇਵਾ ਕਰ ਰਹੀ ਹੈ, ਮਿੰਟੂ ਮਿੰਟੀ ਮਹਾਰਾਜ ਜਿਹੜਾ ਅਸਥਾਨ ਦੀ ਮਿੱਟੀ ਆਪਾਂ ਸ਼ਾਮਾਂ ਤੱਕ ਪੁੱਟਦੇ ਹਾਂ ਤੇ ਇਹ ਘੜੀ ਪਲਾਂ ਦੇ ਵਿੱਚ ਹੀ ਸੰਪੂਰਨ ਹੋ ਗਿਆ ਕਾਰਜ। ਮਹਾਰਾਜ ਕੀ ਕੀ ਕਾਰਨ ਹੋ ਸਕਦਾ ਹੈ? ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਾਧੀ ਲੀਨ ਹੋਏ। ਸਤਿਗੁਰੂ ਜੀਆਂ ਨੇ ਵੇਖਣਾ ਕੀਤਾ ਕਿ ਅਕਾਲ ਪੁਰਖ ਵਾਹਿਗੁਰੂ ਜੀ ਰੂਪ ਧਾਰ ਕੇ ਆਪਣਾ ਇੱਕ ਰੂਪ ਹੋਰ ਵਟਾ ਕੇ ਧਰਤੀ ਤੇ ਸੇਵਾ ਕਰ ਰਹੇ ਤੇ ਸਾਰੇ ਦੇਵੀ ਦੇਵਤੇ ਆਏ। ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਚੱਲ ਕੇ ਗਏ, ਜਾ ਕੇ ਬੰਦਨਾ ਕੀਤੀ ਤੇ ਖਾਲਸਾ ਜੀ ਉਸ ਵੇਲੇ ਮਹਾਰਾਜ ਨੇ ਇਹ ਸ਼ਬਦ ਉਚਾਰਨਾ ਕੀਤਾ ਸੀ ਜਿਹੜਾ ਉਹ ਸ਼੍ਰੀ ਹਰਿਮੰਦਰ ਸਾਹਿਬ ਜਦੋਂ ਸਤਿਗੁਰੂ ਜੀਆਂ ਦਾ ਪਹਿਲਾ ਪ੍ਰਕਾਸ਼ ਹੋਇਆ ਉਦੋਂ ਵੀ ਇਹ ਸ਼ਬਦ ਆਇਆ ਸੀ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹ ਅਕਾਲ ਪੁਰਖ ਜੀ ਦੇ ਸਨਮੁਖ ਹੋ ਕੇ ਵੀ ਬੋਲਣਾ ਕੀਤਾ ਸੀ। ਤੇ ਖਾਲਸਾ ਜੀ ਸਾਰੀ ਸੰਗਤ ਸਲਾਹਾਂ ਕਰਦੀ ਸੀ, ਇਹ ਕੌਣ ਹੈ ਕਿ ਜਿਹਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਿਲਣ ਆਏ ਤੇ ਬੰਦਨਾ ਕਰ ਰਹੇ। ਸੋ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਸ ਵੇਲੇ ਮਹਾਰਾਜ ਨੂੰ ਸਾਰੇ ਵਿਉਂਤਬੰਦੀ ਦੱਸੀ, ਕਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਿਹਰਾਂ ਵਰਤਾਈਆਂ ਕਿ ਇਹ ਮੰਦਰ ਜਿਹੜਾ ਮੇਰਾ ਹੈ ਤਿੰਨਾਂ ਲੋਕਾਂ ਦੇ ਵਿੱਚ ਪ੍ਰਸਿੱਧ ਮੰਦਰ ਹੋਵੇਗਾ, ਇੱਥੇ ਪਰਮੇਸ਼ਰ ਦੀ ਭਗਤੀ ਹੋਵੇਗੀ, ਜਿਹੜਾ ਕੋਈ ਆ ਕੇ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ ਤੇ ਮੇਰੇ ਦਰਬਾਰ ਵਿੱਚ, ਮੇਰੇ ਮੰਦਰ ਵਿੱਚ ਆ ਕੇ ਸ਼ਬਦ ਸੁਣੇਗਾ, ਮਹਾਰਾਜ ਕਹਿੰਦੇ ਉਹਦਾ ਇਸ਼ਨਾਨ ਕਰਨ ਨਾਲ ਪਾਪ ਕੱਟੇ ਜਾਣਗੇ ਤੇ ਸ਼ਬਦ ਸੁਣਨ ਨਾਲ ਉਹਨਾਂ ਦਾ ਜਨਮ ਤੇ ਮਰਨ ਕੱਟਿਆ ਜਾਵੇਗਾ। ਇਹ ਅਕਾਲ ਪੁਰਖ ਵਾਹਿਗੁਰੂ ਨੇ ਬਚਨ ਕੀਤੇ। ਐਵੇਂ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਡਿਠਾ ਸਭੈ ਥਾਵ ਨਹੀਂ ਤੁਧ ਜੇਹਿਆ, ਬਦਹੋ ਪੁਰਖ ਵਿਧਾਤੇ ਤਾ ਤੂੰ ਸੋਹਿਆ। ਸਾ ਖਾਲਸਾ ਜੀ ਤਿੰਨਾਂ ਲੋਕਾਂ ਵਿੱਚ ਇਹੋ ਜਿਹਾ ਸਥਾਨ ਨਹੀਂ ਹੈ, ਇਹ ਧਰਤੀ ਤੇ ਸੱਚਖੰਡ ਹੈ ਗੁਰੂ ਰਾਮਦਾਸ ਮਹਾਰਾਜ ਦਾ ਘਰ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਿਮਾ ਖਾਲਸਾ ਜੀ ਕੀਤੀ ਨਹੀਂ ਜਾ ਸਕਦੀ। ਸੋ ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਸਥਾਨ ਹੈ ਜੀ, ਕੀ ਮਹਿਮਾ ਹੈ ਖਾਲਸਾ ਜੀ। ਭੱਟ ਹਰੀਵੰਸ਼ ਜੀ ਕਹਿੰਦੇ ਨੇ, ਕਾਟੇ ਸੋ ਪਾਪ ਤਿਨ ਨਰਹੁ ਕੇ ਗੁਰੂ ਰਾਮਦਾਸ ਜਿਨ ਪਾਇਓ। ਕਹਿੰਦੇ ਉਹਨਾਂ ਸਾਰੇ ਮਨੁੱਖਾਂ ਦੇ ਪਾਪ ਕੱਟੇ ਗਏ ਜਿਨ੍ਹਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸ਼ਰਨੀ ਨਮਸਕਾਰ ਕੀਤੀ ਹੈ। ਛਤਰ ਸਿੰਘਾਸਨ ਪ੍ਰਿਥਵੀ ਗੁਰੂ ਅਰਜਨ ਕੋ ਦੇ ਆਇਓ, ਕਿ ਗੁਰੂ ਰਾਮਦਾਸ ਮਹਾਰਾਜ ਜੀ ਆਪ ਅਲੋਪ ਹੋ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਿਰਦੇ ਵਿੱਚ ਵਸ ਕੇ ਸਾਰੀ ਛਤਰ ਸਿੰਘਾਸਨ ਜੋ ਵੀ ਸਤਿਗੁਰੂ ਜੀ ਨੂੰ ਬਖਸ਼ ਕੇ ਆ ਗਏ। ਸੋ ਖਾਲਸਾ ਜੀ ਮਹਾਰਾਜ ਦੀ ਵੱਡੀ ਮਹਿਮਾ ਹੈ। ਗੁਰੂ ਅਰਜਨ ਸਿਰ ਛਤਰ ਆਪ ਪਰਮੇਸ਼ਰ ਦਿਓ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਕਿਹਨੇ ਬਖਸ਼ੀ ਹੈ? ਇਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਗੁਰੂ ਅਰਜਨ ਸਿਰ ਛਤਰ ਆਪ ਪਰਮੇਸ਼ਰ ਦਿਓ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਉੱਤੇ ਜਿਹੜਾ ਖਾਲਸਾ ਜੀ ਛਤਰ ਝੁਲਦਾ ਹੈ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਧੰਨ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਹੈ। ਮਿਲ ਨਾਨਕ ਅੰਗਦ ਅਮਰ ਗੁਰ ਗੁਰੂ ਰਾਮਦਾਸ ਹਰ ਪੈ ਗਇਓ। ਸੋ ਖਾਲਸਾ ਜੀ ਇਹ ਚਾਰੇ ਗੁਰੂਆਂ ਦੀ ਵੱਡੀ ਵਡਿਆਈ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਕੋਈ ਨਹੀਂ, ਮਹਾਰਾਜ ਦੀ ਬਾਣੀ ਵਰਗਾ ਖਾਲਸਾ ਜੀ ਸੁੱਖ ਕੋਈ ਨਹੀਂ।
ਉਦਮ ਤੇ ਕਮਾਈ ਕਰਨੀ ਪਵੇਗੀ। ਜਿਵੇਂ ਖਾਲਸਾ ਜੀ ਤੁਸੀਂ ਲੋਕ ਸਾਰੇ ਬਾਹਰ ਬੈਠੇ ਹੋ, ਕੋਈ ਪੰਜਾਬ ਬੈਠਾ, ਕੋਈ ਕਿਤੇ ਵੀ ਬੈਠਾ, ਆਪਾਂ ਘਰੋਂ ਚੱਲ ਕੇ ਕਮਾਈ ਕਰਦੇ ਹਾਂ, ਕਿਸੇ ਦਾ ਕੰਮ ਕਰਦੇ ਹਾਂ ਤੇ ਫਿਰ ਸਾਨੂੰ ਫਲ ਮਿਲਦਾ ਪੈਸੇ। ਉਹ ਪੈਸੇ ਅਸੀਂ ਘਰ ਲੈ ਕੇ ਆਉਂਦੇ ਹਾਂ, ਰੋਟੀ ਪਾਣੀ ਬਣਦਾ, ਹੋਰ ਕਈ ਪ੍ਰਕਾਰ ਦੇ ਕਾਰਜ ਉਹਦੇ ਨਾਲ ਹੁੰਦੇ ਆ। ਮਿਹਨਤ ਤਾਂ ਕਰਦੇ ਆ ਨਾ, ਫਿਰ ਹੀ ਕਮਾਈ ਆਉਂਦੀ ਹੈ। ਇਸੇ ਪ੍ਰਕਾਰ ਮਹਾਰਾਜ ਦੇ ਘਰ ਵਿੱਚ ਬਾਣੀ ਪੜ੍ਹਨੀ, ਨਾਮ ਜਪਣਾ, ਸੇਵਾ ਕਰਨੀ, ਇਹ ਮਿਹਨਤ ਕਰਨੀ ਪਵੇਗੀ। ਜਿਹੜਾ ਜਿਹੜਾ ਮਹਾਰਾਜ ਦੇ ਘਰ ਮਿਹਨਤ ਕਰ ਲਵੇਗਾ, ਉਹਨੂੰ ਖਾਲਸਾ ਜੀ ਸਾਰੇ ਸੁੱਖ ਪ੍ਰਾਪਤ ਹੋਣਗੇ। ਦੁੱਖਾਂ ਵਿੱਚ ਡਟੇ ਰਹਿਣ, ਮੁਕਾਬਲਾ ਕਰਨ ਦਾ ਬਲ ਮਹਾਰਾਜ ਬਖਸ਼ਣਗੇ। ਕਿਉਂਕਿ ਖਾਲਸਾ ਜੀ ਇਹ ਵੀ ਝੂਠ ਹੈ ਕਿ ਕੋਈ ਕਹਿ ਦੇਵੇ ਕਿ ਬਾਣੀ ਪੜ੍ਹਨ ਵਾਲੇ ਨੂੰ ਦੁੱਖ ਨਹੀਂ ਆਉਂਦੇ। ਬਾਣੀ ਪੜ੍ਹਨ ਵਾਲੇ ਨੂੰ ਵੀ ਕਰਮਾਂ ਅਨੁਸਾਰ ਦੁੱਖ ਆਉਂਦੇ ਨੇ, ਪਰ ਉਹ ਦੁੱਖਾਂ ਵਿੱਚ ਡੋਲਦਾ ਨਹੀਂ, ਦੁੱਖਾਂ ਵਿੱਚ ਡਿੱਗਦਾ ਨਹੀਂ, ਉਹਦਾ ਭਰੋਸਾ ਦੁੱਖਾਂ ਵਿੱਚ ਹੋਰ ਕਰੜਾ ਹੋ ਜਾਂਦਾ। ਦੁੱਖਾਂ ਵਿੱਚ ਮਨੁੱਖ ਬਾਣੀ ਪੜ੍ਹਨ ਵਾਲਾ ਤਗੜਾ ਹੋ ਜਾਂਦਾ ਹੈ। ਜਿਸ ਵੇਲੇ ਅਸੀਂ ਬਾਣੀ ਪੜ੍ਹਦੇ ਹਾਂ, ਜਿਹੜੇ ਦੁੱਖ ਨੇ ਸਾਡੇ ਘਰ ਨੂੰ ਪੁੱਠਾ ਕਰਨਾ ਹੁੰਦਾ, ਜਦੋਂ ਅਸੀਂ ਬਾਣੀ ਪੜ੍ਹਦੇ ਹੋਈਏ ਤੇ ਖਾਲਸਾ ਜੀ ਉਹ ਦੁੱਖ ਛੋਟਾ ਜਿਹਾ ਹੋ ਕੇ ਸਾਡੇ ਕੋਲੇ ਆਉਂਦਾ, ਉਹਦਾ ਕੋਈ ਸਾਡੇ 'ਤੇ ਬਹੁਤਾ ਅਸਰ ਨਹੀਂ ਹੁੰਦਾ। ਕਈ ਕਹਿ ਦਿੰਦੇ ਨਾ ਕਿ ਬਾਣੀ ਵੀ ਪੜ੍ਹਦੇ ਹਾਂ, ਦੁੱਖ ਵੀ ਆਈ ਜਾਂਦੇ, ਫਾਇਦਾ ਕੀ ਬਾਣੀ ਪੜ੍ਹਨ ਦਾ, ਇਹਦਾ ਤਾਂ ਕੋਈ ਫਾਇਦਾ ਨਹੀਂ। ਨਹੀਂ ਭਾਈ, ਬਹੁਤ ਫਾਇਦਾ ਹੈ। ਕਈ ਵਾਰੀ ਸਾਡੇ ਕਰਮਾਂ ਦਾ ਵੱਡਾ ਦੁੱਖ ਹੁੰਦਾ ਜਿਹੜਾ ਸਾਡੇ ਕੋਲ ਸਹਿਆ ਨਹੀਂ ਜਾਣਾ ਹੁੰਦਾ, ਪਰ ਜਦੋਂ ਅਸੀਂ ਬਾਣੀ ਦਾ ਜਾਪ ਕਰਦੇ ਹੋਈਏ ਫਿਰ ਉਹ ਮਹਾਰਾਜ ਦੁੱਖ ਨੂੰ ਛੋਟਾ ਜਿਹਾ ਕਰਕੇ ਸਾਡੇ ਵੱਲ ਭੇਜਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਅਸੀਂ ਬੱਚੇ ਹਾਂ, ਸਾਨੂੰ ਉਹ ਕਦੇ ਵੀ ਦੁੱਖ ਨਹੀਂ ਦਿੰਦਾ। ਪਰ ਖਾਲਸਾ ਜੀ ਜਿਹੜੀ ਕੜੀ ਅਸੀਂ ਆਪਣੇ ਕਰਮਾਂ ਅਨੁਸਾਰ ਘੋਲੀ ਹੋਈ ਹੈ, ਉਹ ਖਾਲਸਾ ਜੀ ਸਾਨੂੰ ਭੋਗਣੀ ਪੈਣੀ ਹੈ। ਉਹ ਜਿਹੜੇ ਕੀਤੇ ਹੋਏ ਕਰਮਾਂ ਦਾ ਫਲ ਹੈ ਉਹ ਸਾਨੂੰ ਖਾਣਾ ਪੈਣਾ ਹੈ। ਪਰ ਅਕਾਲ ਪੁਰਖ ਦੀ ਜਦੋਂ ਅਸੀਂ ਸਿਫਤ ਕਰਦੇ ਹਾਂ, ਸਿਮਰਨ ਕਰਦੇ ਹਾਂ, ਉਦੋਂ ਮਹਾਰਾਜ ਸਾਡੇ ਸਾਡੇ ਪਾਪਾਂ ਨੂੰ ਖਾਲਸਾ ਜੀ ਜੇ ਸੌ ਪਰਸੈਂਟ ਉਹਦਾ ਫਲ ਮਿਲਣਾ ਹੋਵੇ, ਮਹਾਰਾਜ ਦੀ ਐਸੀ ਮਿਹਰ ਹੁੰਦੀ ਹੈ, ਇਹ ਕਿਰਪਾ ਹੁੰਦੀ ਹੈ ਕਿ ਵੀਹ ਕੁ ਪਰਸੈਂਟ ਹੋ ਕੇ ਸਾਨੂੰ ਦੁੱਖ ਮਿਲਦਾ, ਅਸੀਂ ਤਾਂ ਵੀ ਰੋਂਦੇ ਰਹਿੰਦੇ ਹਾਂ। ਸੋ ਨਹੀਂ, ਮਹਾਰਾਜ 'ਤੇ ਸ਼ਰਧਾ ਰੱਖੀਏ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ ਕੀ ਨਹੀਂ ਕੀਤਾ। ਅਸੀਂ ਮਹਾਰਾਜ ਦੀ ਮਹਿਮਾ ਨਹੀਂ ਕਰ ਸਕਦੇ, ਮਹਿਮਾ ਮਹਾਰਾਜ ਦੀ ਉਸਤਤ ਨਹੀਂ ਕਰ ਸਕਦੇ, ਤੇ ਫਿਰ ਖਾਲਸਾ ਜੀ ਸੰਸਾਰ ਵਿੱਚ ਆਉਣ ਦਾ ਕੋਈ ਲਾਹਾ ਨਹੀਂ। ਤੇ ਜਿਵੇਂ ਖਾਲਸਾ ਜੀ ਕੋਈ ਚੀਜ਼ ਹੋਵੇ ਤੇ ਇੱਕਦਮ ਉਹ ਖਤਮ ਹੋ ਜਾਵੇ, ਉਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਇਸੇ ਪ੍ਰਕਾਰ ਸਾਡਾ ਸਰੀਰ ਹੈ, ਜਿੰਨਾ ਚਿਰ ਅਸੀਂ ਜੀਂਦੇ ਹਾਂ ਸਾਡੀਆਂ ਅੱਖਾਂ ਕੰਮ ਕਰਦੀਆਂ, ਸਾਡਾ ਸਰੀਰ ਕੰਮ ਕਰਦਾ, ਜਿੰਨਾ ਚਿਰ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਸਾਡੇ ਵਿੱਚ ਜੋਤ ਹੈ ਓਨਾ ਚਿਰ ਸਾਨੂੰ ਇਹ ਲੱਗਦਾ। ਜਦੋਂ ਉਹ ਜੋਤ ਨਿਕਲ ਜਾਂਦੀ ਹੈ ਖਾਲਸਾ ਜੀ, ਪਹਿਲਾਂ ਅੱਗ ਨਾਲ ਲਾ ਕੇ ਅੱਗ ਲਾ ਕੇ ਸਾਨੂੰ ਸਾੜਦੇ ਨੇ, ਉਸ ਤੋਂ ਬਾਅਦ ਸਾਡਾ ਅਤਾ ਪਤਾ ਨਹੀਂ ਰਹਿੰਦਾ। ਪਰਿਵਾਰ ਇੱਕ ਮਹੀਨਾ ਚੇਤਾ ਕਰਦਾ, ਉਸ ਤੋਂ ਬਾਅਦ ਕੋਈ ਕਿਸੇ ਨੂੰ ਪੁੱਛਦਾ ਨਹੀਂ। ਹਾਂ, ਕੋਈ ਕਾਰ ਵਿਹਾਰ ਹੋਵੇ, ਕੋਈ ਤਿਉਹਾਰ ਹੋਵੇ ਜਾਂ ਕਿਸੇ ਪ੍ਰਕਾਰ ਕੋਈ ਗੱਲ ਚੱਲੇ ਤੇ ਮਾੜਾ ਮੋਟਾ ਕੋਈ ਚੇਤੇ ਕਰਦਾ, ਨਹੀਂ ਤੇ ਕੌਣ ਕਰਦਾ। ਖਾਲਸਾ ਜੀ ਸੋਚ ਕੇ ਵੇਖੋ, ਜਿਹੜੇ ਲੋਕਾਂ ਦੇ ਦਾਦਾ ਦਾਦੀ ਚੱਲ ਚੁੱਕੇ ਨੇ, ਉਹ ਕਿੰਨੀ ਕੁ ਦਾਦਾ ਦਾਦੀ ਦੀ ਮਹਿਮਾ ਕਰਦੇ ਪਿੱਛੇ, ਜਾਂ ਪੜਦਾਦੇ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ, ਪੜਦਾਦੀਆਂ ਬਾਰੇ। ਉਹ ਤੋਂ ਅੱਗੇ ਜਿਹੜੀ ਕੁੱਲ ਸੀ ਉਹਦੇ ਬਾਰੇ ਸਾਨੂੰ ਕੋਈ ਗਿਆਨ ਨਹੀਂ। ਕੌਣ ਯਾਦ ਰੱਖਾ ਰੱਖਦਾ? ਕੋਈ ਨਹੀਂ ਯਾਦ ਰੱਖਦਾ। ਪਰਮੇਸ਼ਰ ਵਾਹਿਗੁਰੂ ਦੀ ਸਿਫਤ ਸਲਾਹ ਕਰਿਆ ਕਰੋ। ਇਹ ਕੰਮਾਂ ਕਾਜਾਂ ਦੇ ਨਾਲ ਨਹੀਂ ਨਿਭਣਾ। ਕੰਮ ਕਰੋ ਓਨਾ ਜਿੰਨਾ ਕੁ ਤੁਸੀਂ ਖਾ ਸਕਦੇ ਹੋ, ਹੰਢਾ ਸਕਦੇ ਹੋ। ਕਿਉਂਕਿ ਖਾਲਸਾ ਜੀ ਅੱਜ ਕੱਲ੍ਹ ਬੰਦੇ ਕੋਲੇ ਰੋਟੀ ਖਾਣ ਲਈ ਟਾਈਮ ਨਹੀਂ, ਅਸਲ ਦੇ ਵਿੱਚ ਕਮਾਈ ਤਾਂ ਅਸੀਂ ਰੋਟੀ ਖਾਣ ਵਾਸਤੇ ਕਰਦੇ ਸਾਂ, ਪਰ ਸਾਡੇ ਕੋਲ ਰੋਟੀ ਖਾਣ ਵਾਸਤੇ ਵੀ ਸਮਾਂ ਨਹੀਂ। ਇਸੇ ਕਰਕੇ ਸਾਡੀ ਦੇਹੀ ਨੂੰ ਰੋਗ ਨੇ, ਇਸੇ ਕਰਕੇ ਅਸੀਂ ਖਾਲਸਾ ਜੀ ਆਦਿ ਬਿਆਦ ਉਪਾਧ ਵਿੱਚ ਫਸੇ ਹੋਏ ਹਾਂ। ਮਹਾਰਾਜ ਕਿਰਪਾ ਕਰਨ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਕਰਾਮਾਤਾਂ ਖੇਡਾਂ ਹੁੰਦੀਆਂ। ਸੋ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਉਹ ਭੈਣ ਕਹਿੰਦੀ ਕਿ ਮੈਂ ਕੁਝ ਇੱਕੀਆਂ ਬਾਈਆਂ ਸਾਲਾਂ ਦੀ ਸਾਂ ਅਤੇ ਮੇਰਾ ਭਰਾ, ਮੇਰੀ ਮਾਂ ਅਤੇ ਮੇਰੇ ਪਿਓ ਦਾ ਐਕਸੀਡੈਂਟ ਹੋ ਗਿਆ, ਉਹਨਾਂ ਤਿੰਨਾਂ ਦੀ ਮੌਤ ਹੋ ਗਈ। ਉਹਨਾਂ ਨੇ ਮੈਨੂੰ ਦੱਸਣਾ ਕੀਤਾ ਵੀ ਹੁਣ ਕਹਿੰਦੇ ਗੁਰੂ ਸਾਹਿਬ ਦੀ ਬੇਅੰਤ ਕਿਰਪਾ ਹੈ, ਉਹ ਆਪਣਾ ਪਿਛਲਾ ਜੀਵਨ ਸੁਣਾਉਂਦੇ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ। ਉਹ ਭੈਣ ਕਹਿੰਦੀ ਮੈਂ ਬਾਈਆਂ ਕੁ ਸਾਲਾਂ ਦੀ ਸਾਂ ਜਦੋਂ ਪਰਿਵਾਰ ਸਾਰਾ ਹੀ ਉਜੜ ਗਿਆ, ਅਤੇ ਜਿਨ੍ਹਾਂ ਦਾ ਸਭ ਕੁਝ ਖਾਲਸਾ ਜੀ ਉੱਜੜ ਜਾ ਜਾਵੇ, ਉਹਨਾਂ ਨੂੰ ਜੀਵਨ ਦੇਣ ਵਾਲਾ ਇੱਕੋ ਰਾਹ ਹੈ, ਇੱਕੋ ਘਰ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਦਾ ਘਰ ਹੈ, ਉਹ ਸ਼ਹੀਦਾਂ ਸਿੰਘਾਂ ਦਾ ਘਰ ਹੈ, ਉਹ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਦਾ ਘਰ ਹੈ। ਕਿਉਂਕਿ ਖਾਲਸਾ ਜੀ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ ਦੇਣ ਵਾਲਾ ਗੁਰੂ ਨਾਨਕ ਸਾਹਿਬ ਹੈ। ਕੋਈ ਨਹੀਂ ਸੰਸਾਰ ਵਿੱਚ ਕਿਸੇ ਦੀ ਬਾਂਹ ਫੜਦਾ, ਕੋਈ ਕਿਸੇ ਸੰਸਾਰ ਵਿੱਚ ਕਿਸੇ ਨੂੰ ਖਵਾਉਂਦਾ ਨਹੀਂ। ਖਾਲਸਾ ਜੀ ਜੇ ਖਵਾ ਦੇਵੇ, ਦੋ ਦਿਨ ਖਵਾ ਦੇਵੇ, ਤੀਜੇ ਦਿਨ ਸੁਣਾ ਦਿੰਦਾ। ਸੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਖਾਲਸਾ ਜੀ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਖਾਲਸਾ ਜੀ ਜੁਗਾ ਜੁਗੰਤਰਾਂ ਤੋਂ ਦੁਨੀਆ ਖਾਂਦੀ ਆ ਰਹੀ ਹੈ। ਉਹ ਵਾਹਿਗੁਰੂ ਜੀ ਨੇ ਕਦੀ ਉਲਾਮਾ ਨਹੀਂ ਦਿੱਤਾ, ਮਿਹਣਾ ਨਹੀਂ ਦਿੱਤਾ ਕਿ ਭਾਈ ਮੈਂ ਤੁਹਾਨੂੰ ਖਵਾਉਂਦਾ ਹਾਂ। ਸਿਰਫ ਇੱਕੋ ਗੱਲ ਪਰਮੇਸ਼ਰ ਵਾਹਿਗੁਰੂ ਸਾਡੇ ਭਲੇ ਵਾਸਤੇ ਕਹਿੰਦਾ ਕਿ ਜੇ ਪਾਰ ਲੰਘਣਾ ਜੇ, ਜੇ ਜਮਾਂ ਦੀ ਮਾਰ ਤੋਂ ਬਚਣਾ ਜੇ, ਜੇ ਜੂਨਾਂ ਤੋਂ ਬਚਣਾ ਤੇ ਨਾਮ ਜਪ ਲਓ, ਭਜਨ ਕਰ ਲਓ। ਸਾਡੇ ਭਲੇ ਵਾਸਤੇ ਵਾਹਿਗੁਰੂ ਜੀ ਸਾਨੂੰ ਆਵਾਜ਼ਾਂ ਮਾਰਦੇ, ਪੁਕਾਰਾਂ ਕਰਦੇ। ਸੋ ਉਹ ਭੈਣ ਕਹਿੰਦੀ ਕਿ ਜਦੋਂ ਮੈਂ ਇਕੱਲੀ ਰਹਿ ਗਈ, ਫਿਰ ਆਸੇ-ਪਾਸੇ ਚਾਚੇ ਤਾਏ ਸੀ ਜਿਹੜੇ, ਉਹਨਾਂ ਦੀ ਖਾਲਸਾ ਜੀ ਨਿਗਾਹ ਸਾਡੀ ਜ਼ਮੀਨ 'ਤੇ ਹੋ ਗਈ। ਜਿਹੜੀ ਜ਼ਮੀਨ ਸੀ ਸਾਡੇ ਕੋਲੇ, ਉਹ ਵੀ ਉਹਨਾਂ ਨੇ ਇੱਦਾਂ ਕੀਤਾ ਮੇਰੇ ਨਾਲ ਧੱਕਾ ਕਰਕੇ, ਜਿਹੜੀ ਜ਼ਮੀਨ ਸੀ ਉਹ ਜਿਹੜੇ ਸਾਡੇ ਦਾਦਾ ਦਾਦੀ ਬੈਠੇ ਸਨ ਉਹਨਾਂ ਕੋਲੋਂ ਆਪਣੇ ਨਾਂ ਲਵਾ ਲਈ ਵੀ ਕੁੜੀ ਅਸੀਂ ਵਿਆਹ ਦਾਂਗੇ। ਅਤੇ ਜਦੋਂ ਮੇਰੀ ਉਮਰ ਛੱਬੀ ਸਤਾਈ ਸਾਲ ਦੀ ਹੋਈ ਅਤੇ ਖਾਲਸਾ ਜੀ ਮੇਰੇ ਵਾਸਤੇ ਕਹਿੰਦੀ ਉਹ ਪਰਿਵਾਰ ਨੇ ਮੁੰਡਾ ਲੱਭਿਆ, ਉਹ ਅੱਖੋਂ ਭੇ ਭੈਂਗਾ ਸੀਗਾ, ਘਰ ਵਿੱਚ ਉਹਨਾਂ ਦੇ ਗਰੀਬੀ ਸੀ ਅਤੇ ਇਹੋ ਜਿਹੇ ਹਾਲਾਤ, ਕੰਮ ਉਹ ਕੋਈ ਕਰਦਾ ਨਹੀਂ ਸੀ, ਉੱਤੋਂ ਅਮਲੀ ਸੀ। ਇਹ ਮੇਰੇ ਵਾਸਤੇ ਮੁੰਡਾ ਲੱਭਿਆ ਅਤੇ ਮੈਂ ਉਸ ਵੇਲੇ ਬੜਾ ਰੋਈ ਵੀ ਨਹੀਂ, ਮੈਂ ਰਿਸ਼ਤਾ ਨਹੀਂ ਕਰਨਾ। ਮੈਂ ਇੱਕ ਮੇਰੀ ਮਾਸੀ ਜੀ ਸੀ, ਉਹ ਪਹਿਲਾਂ ਪਹਿਲਾਂ ਮੇਰੇ ਨਾਲ ਬਹੁਤ ਚੰਗਾ ਰਹੇ ਵੀ ਮੈਨੂੰ ਸਾਂਭਦੇ ਰਹੇ, ਪਰ ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਮਨ ਵਿੱਚ ਵੀ ਕੀ ਆਇਆ ਕਿ ਉਹ ਵੀ ਮੈਨੂੰ ਛੱਡ ਕੇ ਕਹਿਣ ਲੱਗੇ ਵੀ ਭਾਈ ਤੂੰ ਆਪਣਾ ਸੋਚ, ਅਸੀਂ ਤੈਨੂੰ ਇੰਨਾ ਚਿਰ ਰੋਟੀ ਨਹੀਂ ਖਵਾ ਸਕਦੇ। ਇਹੋ ਜਿਹੀਆਂ ਹਰਕਤਾਂ। ਕਹਿੰਦੀ ਮੈਂ ਸਾਰਾ ਕੰਮ ਮਾਸੀ ਦੇ ਘਰ ਕਰਦੀ ਸਾਂ, ਤਾਂ ਵੀ ਮੈਨੂੰ ਮਿਹਣਾ ਮਿਲ ਜਾਂਦਾ ਸੀ, ਤੂੰ ਸਿਰਫ ਰੋਟੀ ਖਾਂਦੀ ਹੈ, ਕੰਮ ਕੋਈ ਕਰਦੀ ਨਹੀਂ, ਅਤੇ ਵਿਹਲਿਆਂ ਨੂੰ ਰੋਟੀ ਕੌਣ ਦਿੰਦਾ, ਕੋਈ ਨਹੀਂ ਦਿੰਦਾ, ਅਸੀਂ ਨਹੀਂ ਦੇ ਸਕਦੇ। ਇਹ ਵੀ ਮਿਹਣਾ ਮਾਰਿਆ। ਮੈਂ ਆਪਣੇ ਘਰ ਆ ਗਈ। ਚਲੋ ਇੱਕ ਘਰ ਮੇਰੇ ਕੋਲ ਸੀ, ਉਹ ਤੋਂ ਇਲਾਵਾ ਹੋਰ ਕੁਝ ਨਹੀਂ ਸੀ, ਪਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਘਰ ਵਿੱਚ ਥੋੜ੍ਹਾ ਜਿਹਾ ਪੈਸਾ ਸੀ ਮੈਂ ਬਚਾ ਕੇ ਰੱਖਿਆ, ਜਿਹੜਾ ਕੋਈ ਸੋਨਾ ਸੀ ਮੈਂ ਨੱਪ ਕੇ ਰੱਖਿਆ ਵੀ ਕਿਸੇ ਨੂੰ ਪਤਾ ਨਾ ਲੱਗੇ। ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣ ਲੱਗ ਪਈ। ਮੈਂ ਉੱਥੇ ਜਾਣਾ, ਹਫ਼ਤੇ 'ਚ ਦੋ ਵਾਰੀ ਚਲੇ ਜਾਣਾ, ਕਈ ਵਾਰ ਇੱਕ ਵਾਰ ਚਲੇ ਜਾਣਾ, ਜਦੋਂ ਮੇਰਾ ਮਨ ਹੋਣਾ ਮੈਂ ਚਲੇ ਜਾਣਾ। ਲੋਕਾਂ ਨੇ ਇੱਦਾਂ ਦੀ ਨਿਗਾਹ ਨਾਲ ਵੇਖਣਾ ਕਿ ਜਿਵੇਂ ਪਤਾ ਨਹੀਂ ਕਦੇ ਕੋਈ ਇਸਤਰੀ ਨਾ ਵੇਖੀ ਹੋਵੇ ਜਾਂ ਕੋਈ ਕੁੜੀ ਨਾ ਵੇਖੀ ਹੋਵੇ। ਇੱਦਾਂ ਦੇ ਹਾਲਾਤ ਮੇਰੇ ਹੋ ਗਏ ਕਿ ਮੈਂ ਡਰ ਡਰ ਕੇ ਘਰ ਵਿੱਚ ਰਹਿੰਦੀ ਸਾਂ, ਆਪਣੇ ਘਰ ਵਿੱਚ ਸੌਣਾ ਅਤੇ ਡਰ ਡਰ ਕੇ ਸੌਣਾ। ਫਿਰ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮੇਰਾ ਮਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜਿਆ। ਚੁਪਹਿਰਾ ਸਾਹਿਬ ਬਾਰੇ ਮੈਨੂੰ ਪਤਾ ਲੱਗਾ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਚੁਪਹਿਰੇ ਕੱਟਣ ਜਾਣ ਲੱਗ ਪਈ। ਕਈ ਵਾਰ ਮੈਂ ਉੱਥੇ ਰਹਿ ਲੈਣਾ, ਸਰਾਂ ਦੇ ਵਿੱਚ ਰਹਿ ਲੈਣਾ, ਕਈ ਵਾਰੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਰਹਿ ਲੈਣਾ। ਇੱਦਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਇੱਕ ਮੇਰੀ ਉੱਥੇ ਇੱਕ ਫਰੈਂਡ ਬਣ ਗਈ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ, ਅਤੇ ਉਹ ਕੁੜੀ ਨੂੰ ਮੈਂ ਆਪਣਾ ਸਾਰਾ ਕੁਝ ਦੱਸਿਆ ਵੀ ਮੇਰਾ ਕੋਈ ਨਹੀਂ ਹੈ, ਵੀ ਮਾਂ ਪਿਓ ਮੇਰਾ ਮਰ ਚੁੱਕਾ, ਭਰਾ ਹੈ ਉਹ ਵੀ, ਉਹਦਾ ਵੀ ਐਕਸੀਡੈਂਟ ਹੋ ਗਿਆ, ਮੈਂ ਇਕੱਲੀ ਹਾਂ ਅਤੇ ਜੋ ਮੇਰੇ ਕੋਲ ਹੈਗਾ ਘਰ ਹੈ ਮੇਰਾ ਉਹੀ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਦੋ ਢਾਈ ਸਾਲ ਉਹ ਵੀ ਆਈ, ਉਹਦੇ ਘਰ ਵੀ ਕੋਈ ਦੁੱਖ ਤਕਲੀਫ ਸੀ ਅਤੇ ਮੈਂ ਵੀ ਲਗਾਤਾਰ ਜਾਂਦੀ ਰਹੀ, ਉਹ ਮੇਰੇ ਆਉਂਦੀ ਸੀ, ਮੈਂ ਉਹਨਾਂ ਦੇ ਘਰ ਚਲੇ ਜਾਂਦੀ ਸਾਂ। ਇੱਦਾਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਮਹਾਰਾਜ ਦੀ ਕਿਰਪਾ ਰਹਿਮਤ ਹੋ ਗਈ। ਉਹ ਜਿਹੜੀ ਕੁੜੀ ਸੀ ਉਹਦੀਆਂ ਤਿੰਨ ਭੈਣਾਂ ਸਨ ਅਤੇ ਜਦੋਂ ਆਉਣ ਜਾਣ ਸਾਡਾ ਹੋ ਗਿਆ, ਉਹ ਵੀ ਕਹਿਣ ਲੱਗੇ ਵੀ ਤੂੰ ਪੁੱਤ ਸਾਡੀ ਧੀ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਨੇ ਮਿਲਾਉਣਾ ਕੀਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਮੇਰੀ ਉਮਰ ਜਾਂਦੀ ਸੀ, ਮੈਂ ਸੋਚਿਆ ਵੀ ਜੇ ਮੈਂ ਆਪ ਕੋਈ ਮੁੰਡਾ ਲੱਭਾਂ ਤਾਂ ਕੀ ਕੀ ਪਤਾ ਮੈਨੂੰ ਕਿਵੇਂ ਦਾ ਮਿਲਾ। ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਮਿਹਰ ਕਰੋ ਵੀ ਮਹਾਰਾਜ ਮੈਂ ਉਜੜੀ ਹੋਈ ਹਾਂ, ਨਾ ਮੇਰਾ ਮਾਂ ਹੈ, ਨਾ ਮੇਰਾ ਪਿਓ ਹੈ, ਨਾ ਕੋਈ ਭਾਈ ਭੈਣ ਹੈ, ਇਕੱਲੀ ਹਾਂ, ਅਤੇ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੀ ਬਾਂਹ ਫੜੋ, ਮੈਨੂੰ ਸੁੱਖ ਵਰਤਾਓ, ਮੇਰੇ ਘਰ ਸੁੱਖ ਵਰਤਾਓ, ਮੇਰੀ ਲਾਜ ਰੱਖੋ ਅਤੇ ਮੇਰੀ ਨਿਮਾਣੀ ਦਾ ਮਾਣ ਬਣੋ, ਤਾਣ ਬਣੋ। ਉਸ ਵੇਲੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ, ਕਿਰਪਾ ਹੋਈ। ਉਹ ਜਿਹੜੀ ਕੁੜੀ ਮੇਰੀ ਫਰੈਂਡ ਸੀ, ਉਹਦੀ ਮਾਤਾ ਨੇ ਮੇਰਾ ਰਿਸ਼ਤਾ ਕਰਵਾਇਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰਸਿੱਖ ਸਾਰਾ ਪਰਿਵਾਰ ਸੀ, ਮਹਾਰਾਜ ਦੀ ਬਾਣੀ ਪੜ੍ਹਨ ਵਾਲਾ ਗ੍ਰੰਥੀ ਸਿੰਘ ਸੀ ਜਿਹੜਾ ਜਿਨ੍ਹਾਂ ਨਾਲ ਮੇਰਾ ਰਿਸ਼ਤਾ ਹੋਇਆ। ਗੁਰੂ ਸਾਹਿਬ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਸੇਵਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਚੁਪਹਿਰਿਆਂ ਦੀ ਸੇਵਾ ਨਿਭਾਈ ਅਤੇ ਮਹਾਰਾਜ ਨੇ ਇਹੋ ਜਿਹਾ ਪਰਿਵਾਰ ਬਖਸ਼ਿਆ ਕਿ ਇਕੱਠੇ ਬਹਿ ਕੇ ਬਾਣੀ ਪੜ੍ਹਨ ਵਾਲੇ। ਫਿਰ ਉਹ ਭੈਣ ਕਹਿੰਦੀ ਮੇਰਾ ਵਿਆਹ ਹੋ ਗਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਘਰ ਪਰਿਵਾਰ ਵਸ ਗਿਆ, ਮੇਰੇ ਦੋ ਬੱਚੇ ਨੇ ਅਤੇ ਉਹ ਪਰਿਵਾਰ ਮੈਨੂੰ ਇਵੇਂ ਰੱਖਦਾ ਹੈ, ਮੈਨੂੰ ਕਦੇ ਆਪਣੇ ਮਾਂ ਪਿਓ ਦੀ ਯਾਦ ਨਹੀਂ ਆਈ। ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਉਹ ਭੈਣ ਕਹਿੰਦੀ ਕਿ ਜਿਨ੍ਹਾਂ ਭੈਣਾਂ ਨਾਲ ਇੱਦਾਂ ਹੋ ਜਾਂਦਾ ਕਿ ਵਿਆਹੀਆਂ ਵਰੀਆਂ ਹੋ ਕੇ ਵੀ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ, ਉਹ ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਆਪਣਾ ਬਾਪੂ ਸਮਝਣ, ਆਪਣਾ ਪਿਓ ਸਮਝਣ। ਜਿਹੜੇ ਬਾਬਾ ਦੀਪ ਸਿੰਘ ਸਾਹਿਬ ਨੂੰ ਸਭ ਕੁਝ ਸਮਝਦੇ ਨੇ ਖਾਲਸਾ ਜੀ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਉਹ ਭੈਣ ਕਹਿੰਦੀ ਮੈਂ ਉਜੜੀ ਹੋਈ ਸਾਂ, ਕੋਈ ਬਾਂਹ ਫੜਨ ਵਾਲਾ ਨਹੀਂ ਸੀ, ਕੋਈ ਪੁੱਛਣ ਵਾਲਾ ਨਹੀਂ ਸੀ, ਪਰ ਬਾਬਾ ਦੀਪ ਸਿੰਘ ਸਾਹਿਬ ਦੀ ਐਸੀ ਕਿਰਪਾ ਹੋਈ ਜਿੱਥੇ ਮੇਰਾ ਰਿਸ਼ਤਾ ਬਾਬਾ ਦੀਪ ਸਿੰਘ ਸਾਹਿਬ ਨੇ ਕਰਾਉਣਾ ਕੀਤਾ, ਉਹ ਮੈਨੂੰ ਧੀਆਂ ਵਾਂਗੂ ਨਹੀਂ ਪੁੱਤਾਂ ਵਾਂਗੂ ਸਮਝਦੇ ਨੇ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੀਆਂ ਦੋ ਦੁਕਾਨਾਂ ਨੇ, ਅਤੇ ਮੈਂ ਉੱਥੇ ਕਈ ਵਾਰ ਬੈਠ ਕੇ ਕੰਮ ਕਰਦੀ ਹਾਂ, ਕਈ ਵਾਰੀ ਘਰੇ ਕੰਮ ਕਰਦੀ ਹਾਂ। ਅਤੇ ਮੇਰਾ ਜਿਹੜਾ ਸੱਸ ਸਹੁਰਾ ਹੈ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ, ਅਤੇ ਮੇਰਾ ਜਿਹੜਾ ਘਰ ਵਾਲਾ ਹੈ ਗ੍ਰੰਥੀ ਸਿੰਘ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ ਸੇਵਾ ਕਰਦੇ ਹਾਂ। ਅਤੇ ਚੁਪਹਿਰਾ ਸਾਹਿਬ ਦੀ ਸੇਵਾ ਹਰ ਪਰਿਵਾਰ, ਸਾਰਾ ਪਰਿਵਾਰ ਇਕੱਠਾ ਹੋ ਕੇ ਅਸੀਂ ਕਰਦੇ ਹਾਂ। ਗੁਰੂ ਸਾਹਿਬ ਦੀ ਕਿਰਪਾ ਨਾਲ ਏਡੀ ਮਿਹਰ ਹੋਈ ਹੈ ਕਿ ਜਦੋਂ ਤੋਂ ਮੈਂ ਵਿਆਹੀ ਗਈ, ਮੈਂ ਤਾਂ ਪੱਕਾ ਚੁਪਹਿਰਾ ਸਾਹਿਬ ਕਰਦੀ ਸਾਂ। ਉਹ ਜਿੱਥੇ ਮੈਂ ਵਿਆਹੀ ਗਈ ਉਹਦੇ ਆਸੇ-ਪਾਸੇ ਆਂਢੀ ਗੁਆਂਢੀ ਜਿਹੜੇ ਉਹ ਵੀ ਦੋ ਚਾਰ ਘਰ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਐਤਵਾਰ ਅਸੀਂ ਘਰੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦੇ ਹਾਂ। ਸੋ ਵੇਖੋ ਖਾਲਸਾ ਜੀ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਬਾਬਾ ਦੀਪ ਸਿੰਘ ਸਾਹਿਬ ਹੁੰਦੇ ਨੇ, ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਹੁੰਦੇ ਨੇ। ਕਦੇ ਜ਼ਿੰਦਗੀ ਵਿੱਚ ਡੋਲਣਾ ਨਹੀਂ ਚਾਹੀਦਾ। ਕਈ ਜਿਹੜੇ ਦੁੱਖਾਂ ਤੋਂ ਡਰ ਕੇ ਕਹਿੰਦੇ ਕਿ ਅਸੀਂ ਤਾਂ ਮਰ ਜਾਣਾ ਚਾਹੁੰਦੇ ਹਾਂ, ਅਸੀਂ ਐਂ ਕਰ ਲੈਣਾ। ਮਰਨ ਨਾਲ ਕੋਈ ਫਾਇਦਾ ਨਹੀਂ ਹੁੰਦਾ, ਪੈਣਾ ਤੇ ਜੂਨਾਂ ਵਿੱਚ ਹੀ ਹੈ। ਕੋਈ ਕੁੱਤਾ ਬਿੱਲਾ ਬਣ ਕੇ ਆ ਜਾਵਾਂਗੇ, ਦੁੱਖ ਤੇ ਉਦੋਂ ਵੀ ਨਾਲ ਹੀ ਰਹਿਣਾ। ਦੁੱਖ ਮਰਨ ਨਾਲ ਕਦੇ ਦੁੱਖ ਖਤਮ ਨਹੀਂ ਹੁੰਦਾ। ਜਿਹੜੀ ਰੂਹ ਨੂੰ ਦਾਗ ਲੱਗੇ ਹੋਏ ਆ ਖਾਲਸਾ ਜੀ, ਉਹ ਹਮੇਸ਼ਾ ਅਗਲੇ ਸਰੀਰ ਵਿੱਚ ਵੀ ਨਾਲ ਜਾਂਦੇ, ਰਿਜ਼ਕ ਵੀ ਨਾਲ ਜਾਂਦਾ ਹੈ, ਪਿੱਛੇ ਕੀਤੇ ਹੋਏ ਕੰਮ, ਪਿੱਛੇ ਕੀਤੇ ਹੁੰਦੇ ਇੱਕ ਕਰਮ, ਉਹ ਸਾਰੇ ਨਾਲ ਜਾਂਦੇ। ਸੋ ਮਰਨ ਨਾਲ ਕੋਈ ਲਾਹਾ ਨਹੀਂ ਕਿ ਬੰਦਾ ਮਰ ਕੇ ਕਹੂਗਾ ਕਿ ਮੈਂ ਸਾਰੇ ਝਮੇਲਿਆਂ ਝੰਝਟਾਂ ਝੰਜਟ ਜਿਹੜੇ ਆ ਉਹਨਾਂ ਤੋਂ ਮੁਕਤ ਹੋ ਜਾਊਂਗਾ। ਨਹੀਂ, ਮੁਕਤ ਉਦੋਂ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ। ਅਤੇ ਖਾਲਸਾ ਜੀ, ਨਾਮ ਜਪਣ ਵਾਸਤੇ ਮਨੁੱਖਾ ਦੇਹ ਹੀ ਚਾਹੀਦੀ ਹੈ। ਹੋਰ ਜੂਨਾਂ ਦੇ ਵਿੱਚ ਮਹਾਰਾਜ ਦਾ ਨਾਮ ਨਹੀਂ ਜਪਿਆ ਜਾਂਦਾ, ਹੋਰ ਜੂਨਾਂ ਦੇ ਵਿੱਚ ਮਹਾਰਾਜ ਦੇ ਨਾਮ ਦੀ ਕਮਾਈ ਨਹੀਂ ਕੀਤੀ ਜਾਂਦੀ। ਸਿਰਫ ਇੱਕੋ ਇੱਕ ਮਨੁੱਖਾ ਜਾਮਾ ਹੈ ਜਿਹਦੇ ਵਿੱਚ ਭਾਈ ਤੁਸੀਂ ਆਪਣੇ ਸਾਰੇ ਦੁੱਖਾਂ ਨੂੰ ਖਤਮ ਕਰ ਸਕਦੇ ਹੋ। ਜਿਵੇਂ ਖਾਲਸਾ ਜੀ ਕਿਸੇ ਦੇ ਪੈਸੇ ਦੇਣੇ ਹੋਣ ਅਤੇ ਬੰਦੇ ਨੇ ਦੇਣੇ ਹੋਣ, ਬੰਦਾ ਮਰ ਜਾਵੇ, ਵੱਡਾ ਵਡੇਰਾ ਮਰ ਜਾਵੇ, ਉਹ ਕਲੇਸ਼ ਫਿਰ ਅੱਗੇ ਪੁੱਤ ਦੇ ਗਲ ਪੈ ਜਾਂਦਾ ਹੈ। ਪੁੱਤ ਮਰ ਜਾਵੇ, ਉਹ ਕਲੇਸ਼ ਫਿਰ ਘਰਦਿਆਂ ਦੇ ਪੈ ਜਾਂਦਾ ਵੀ ਭਾਈ ਪੈਸੇ ਦਿਓ, ਅਸੀਂ ਤਾਂ ਪੈਸੇ ਲੈ ਕੇ ਹਟਣਾ। ਸੋ ਉਹਨੂੰ ਚੰਗਾ ਹੈ ਕਿ ਭਾਈ ਮਰਨ ਨਾਲੋਂ ਚੰਗਾ ਹੈ ਕਿ ਕਮਾਈ ਕਰ ਲਓ, ਕਮਾਈ ਕਰਕੇ ਪੈਸੇ ਵੱਟ ਕੇ ਉਹਨੂੰ ਵਾਪਸ ਕਰ ਦਿਓ। ਇਸੇ ਪ੍ਰਕਾਰ ਸਾਡੇ ਕਰਮ ਨੇ, ਕਰਮ ਕਦੇ ਵੀ ਖਤਮ ਨਹੀਂ ਹੁੰਦੇ। ਜਿੰਨਾ ਚਿਰ ਸਵਾਸੇ ਨੇ ਓਨਾ ਚਿਰ ਨਾਮ ਜਪੀ ਜਾਵੋ, ਮਹਾਰਾਜ ਦਾ ਸਿਮਰਨ ਕਰੀ ਜਾਵੋ, ਮਹਾਰਾਜ ਦੀ ਬਾਣੀ ਦਾ ਜਾਪ, ਮੂਲ ਮੰਤਰ ਦਾ ਜਾਪ, ਸੇਵਾ ਸ- ਜਿਹੜੀ ਖਾਲਸਾ ਜੀ ਮਹਾਰਾਜ ਦੇ ਘਰ ਦੀ ਕਿਸੇ ਪ੍ਰਕਾਰ ਵੀ ਕਰੀ ਜਾਵੋ, ਉਹਦੇ ਨਾਲ ਤੁਹਾਡੇ ਜਿਹੜੇ ਪਿੱਛੇ ਆ ਰਹੇ ਨਾਲ ਪਾਪ ਨੇ ਉਹਨਾਂ ਦੇ ਵਿੱਚ ਕਟੌਤੀ ਹੋ ਜੂਗੀ, ਉਹ ਘਟ ਜਾਣਗੇ। ਤੇ ਜਦੋਂ ਖਾਲਸਾ ਜੀ ਘਟ ਜਾਂਦੇ ਆ, ਉਦੋਂ ਫਿਰ ਮਹਾਰਾਜ ਦੀ ਕਿਰਪਾ ਸਦਕਾ ਮਨੁੱਖਾ ਜਨਮ ਵੀ ਇੱਕ ਵਾਰੀ ਮਿਲ ਜਾਂਦਾ ਤੇ ਬੰਦੇ ਬੰਦਾ ਬੰਦਗੀ ਵੀ ਕਰ ਸਕਦਾ। ਜਿਵੇਂ ਖਾਲਸੇ ਦੇ ਵੱਡੇ ਵੱਡੇ ਮੰਤਰੀ ਹੈ, ਜਿਵੇਂ ਮੋਦੀ ਲਾ ਲਓ, ਬਾਦਲ ਲਾ ਲਓ, ਜਾਂ ਹੋਰ ਕਈ ਕਈ ਲੋਕ ਨੇ, ਇਹਨਾਂ ਦਾ ਪਿੱਛੇ ਕੀਤਾ ਹੋਇਆ ਕੋਈ ਤਪ ਹੈ, ਇਹਨਾਂ ਨੇ ਕੋਈ ਪਿੱਛੇ ਬਹੁਤ ਪੁੰਨਦਾਨ ਕੀਤਾ ਹੈ, ਇਸ ਕਰਕੇ ਇਹ ਧਰਤੀ ਦੇ ਅੱਜ ਰਾਜੇ ਨੇ। ਪਰ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਕਹਿਣਾ ਕੀਤਾ ਹੈ ਕਿ ਤਪੋਂ ਰਾਜ ਰਾਜੋ ਨਰਕ। ਖਾਲਸਾ ਜੀ, ਤਪ ਕਰਕੇ ਰਾਜ ਮਿਲਦਾ ਹੈ ਤੇ ਰਾਜ ਮਿਲਣ ਤੋਂ ਨਰਕ ਮਿਲਦਾ ਹੈ, ਕਦੇ ਸਵਰਗ ਨਹੀਂ ਮਿਲਦਾ। ਹਰ ਕੋਈ ਰਾਜਾ ਜਨਕ ਨਹੀਂ ਬਣ ਸਕਦਾ ਖਾਲਸਾ ਜੀ। ਉਹ ਇੱਕੋ ਇੱਕ ਭਗਤ ਹੋਇਆ ਜਿਹਨੇ ਸਾਰੀ ਦੁ- ਦੁਨੀਆ ਦੀ ਅਮੀਰੀ ਵੀ ਝੱਲੀ ਹੈ ਤੇ ਸਾਰੀ ਦੁਨੀਆ ਦਾ ਖਾਲਸਾ ਜੀ ਜਿਹੜਾ ਜੋਗ ਵੀ ਕਮਾਉਣਾ ਕੀਤਾ, ਉਹ ਰਾਜਾ ਜੋਗੀ ਹੋਇਆ। ਉਹਨੇ ਬੰਦਗੀ ਵੀ ਕੀਤੀ, ਆਪਣੇ ਵਿਕਾਰਾਂ ਨੂੰ ਵੀ ਖਾਲਸਾ ਜੀ ਬੰਨ੍ਹ ਕੇ ਰੱਖਿਆ ਹੋਇਆ ਸੀ। ਉਹੋ ਜਿਹਾ ਰਾਜਾ ਨਹੀਂ ਕੋਈ ਬਣ ਸਕਦਾ। ਇਸ ਕਰਕੇ ਜੇ ਅੱਜ ਅਸੀਂ ਪੁੰਨਦਾਨ ਕਰਦੇ ਹਾਂ, ਉਹ ਪੁੰਨਦਾਨ ਵੀ ਸਾਡੇ ਨਾਲ ਜਾਂਦੇ। ਮਹਾਰਾਜ ਦੇ ਘਰ ਦੀ ਕਿਸੇ ਪ੍ਰਕਾਰ ਸੇਵਾ ਕਰਦੇ ਹਾਂ, ਉਹ ਵੀ ਸਾਡੇ ਨਾਲ ਜਾਂਦੀ। ਜਿੰਨਾ ਨਾਮ ਜਪ ਲੋਗੇ ਖਾਲਸਾ ਜੀ, ਉਹ ਫਿਰ ਸਾਨੂੰ ਜਮਾਂ ਦੀ ਮਾਰ ਤੋਂ ਬਚਾਉਂਦਾ ਹੈ। ਨਾਮ ਐਵੇਂ ਹੈ ਜਿੱਦਾਂ ਹਨੇਰੇ ਵਿੱਚ ਜਾਣ ਵਾਸਤੇ ਦੀਵੇ ਦੀ ਲੋੜ ਹੈ, ਇੱਦਾਂ ਖਾਲਸਾ ਜੀ ਪਰਲੋਕ ਨੂੰ ਜਾਣ ਵਾਸਤੇ ਨਾਮ ਦੀ ਲੋੜ ਹੈ। ਜਿੱਦਾਂ ਹਨੇਰੇ ਵਿੱਚ ਦੀਵਾ ਰਾਹ ਵਿਖਾਉਂਦਾ ਹੈ ਨਾ, ਉੱਦਾਂ ਪਰਲੋਕ ਵਿੱਚ ਨਾਮ ਰਾਹ ਵਿਖਾਉਂਦਾ ਹੈ। ਇਸ ਕਰਕੇ ਖਾਲਸਾ ਜੀ ਜ਼ਰੂਰੀ ਹੈ। ਹੋਵੇ ਮੰਨ ਲਓ ਕੋਈ ਰਾਤ ਹੈ, ਕਿਸੇ ਗੁਫਾ ਦੇ ਵਿੱਚ ਜਾਣਾ ਹੋਵੇ ਜਿਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਗੁਫਾ ਕਿੱਧਰ ਨੂੰ ਮੁੜਦੀ ਹੈ ਤੇ ਕਿੱਥੇ ਜਾ ਕੇ ਖਤਮ ਹੋਵੇਗੀ, ਤੇ ਉਸ ਵੇਲੇ ਬੰਦਾ ਕੀ ਭਾਲਦਾ ਹੈ ਕਿ ਮੇਰੇ ਕੋਲ ਕੋਈ ਅੱਗ ਹੋਵੇ, ਮੇਰੇ ਕੋਲ ਕੋਈ ਲਾਈਟ ਹੋਵੇ, ਕੋਈ ਰੋਸ਼ਨੀ ਹੋਵੇ ਕਿ ਮੈਂ ਗੁਫਾ ਦੇ ਵਿੱਚ ਜਾ ਸਕਾਂ। ਤੇ ਇਸੇ ਪ੍ਰਕਾਰ ਖਾਲਸਾ ਜੀ ਪਰਲੋਕ ਦਾ ਰਸਤਾ ਹੈ। ਜਿਸ ਵੇਲੇ ਰੂਹ ਸਰੀਰ ਤੋਂ ਵੱਖਰੀ ਹੋ ਜਾਂਦੀ ਹੈ, ਉਸ ਵੇਲੇ ਚੀਜ਼ ਦੀ ਜਿਹਦੀ ਲੋੜ ਹੈ ਉਹ ਹੁੰਦਾ ਹੈ ਨਾਮ। ਤੇ ਸਾਰੀ ਉਮਰ ਖਾਲਸਾ ਜੀ ਨਾਮ ਕਮਾਇਆ ਨਹੀਂ ਹੁੰਦਾ, ਫਿਰ ਉਸ ਵੇਲੇ ਨਾਮ ਕਿੱਥੋਂ ਆਵੇ? ਇਸ ਕਰਕੇ ਨਾਮ ਜਪੀਏ, ਮਹਾਰਾਜ ਦੀ ਬਾਣੀ ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਜ਼ਾਂ ਕਰੀਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ ਸਤਿਗੁਰੂ ਸਾਨੂੰ ਗੁਰਸਿੱਖੀ ਜੀਵਨ ਬਖਸ਼ਣ। ਮਹਾਰਾਜ ਦਇਆ ਕਰਨ, ਅੰਮ੍ਰਿਤ ਵੇਲੇ ਬਖਸ਼ਣ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ, ਸਤਿਗੁਰੂ ਨਾਮ ਦੀ ਕਮਾਈ ਬਖਸ਼ਣ। ਕਿਉਂਕਿ ਖਾਲਸਾ ਜੀ ਨਾਮ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਫੜਨੀ। ਬਾਂਹ ਫੜਨੀ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਫੜਨੀ ਹੈ। ਉਹ ਵੀ ਖਾਲਸਾ ਜੀ ਜੇ ਨਾਮ ਜਪਿਆ ਹੋਊਗਾ, ਬਾਣੀ ਪੜ੍ਹੀ ਹੋਊਗੀ, ਹਿਰਦੇ ਵਿੱਚ ਸ਼ਰਧਾ ਹੋਵੇਗੀ। ਜਿਵੇਂ ਖਾਲਸਾ ਜੀ ਜੇਬ ਵਿੱਚ ਪੈਸੇ ਹੋਣ ਤੇ ਬੰਦਾ ਰਾਜਾ ਹੁੰਦਾ ਹੈ, ਇਸੇ ਪ੍ਰਕਾਰ ਹਿਰਦੇ ਵਿੱਚ ਸ਼ਰਧਾ ਹੋਣ ਤੇ ਬੰਦਾ ਭਗਤ ਹੁੰਦਾ ਹੈ। ਜੇ ਸ਼ਰਧਾ ਨਹੀਂ ਤੇ ਭਗਤੀ ਨਹੀਂ, ਜੇ ਪੈਸਾ ਨਹੀਂ ਤੇ ਅਮੀਰੀ ਨਹੀਂ। ਸੋ ਇਸੇ ਪ੍ਰਕਾਰ ਭਾਈ ਜੇ ਦੁਨੀਆ ਵਿੱਚ ਰਹਿਣਾ ਤੇ ਪੈਸੇ ਦੀ ਲੋੜ ਹੈ, ਜੇ ਕੰਮ ਕਾਜ ਖਾਣਾ, ਕੋਈ ਚੀਜ਼ ਖਾਣੀ ਹੈ, ਕੰਮ ਕਾਜ ਕਰਨਾ ਤੇ ਧਨ ਦੀ ਲੋੜ ਹੈ, ਤੇ ਜੇ ਪਰਲੋਕ ਨੂੰ ਜਾਣਾ ਹੈ ਤੇ ਨਾਮ ਦੀ ਲੋੜ ਹੈ। ਤੇ ਪਰਲੋਕ ਨੂੰ ਖਾਲਸਾ ਖਾਲਸਾ ਜੀ ਸੰਸਾਰ ਦੀ ਧਰਤੀ ਤੋਂ ਕੀੜੀ ਤੋਂ ਲੈ ਕੇ ਹਾਥੀ ਤੇ ਪਹਾੜਾਂ ਤੱਕ ਜਿੰਨੀਆਂ ਜੂਨਾਂ ਨੇ, ਬੱਦਲਾਂ ਤੱਕ, ਬੱਦਲ ਵੀ ਇੱਕ ਜੂਨੀ ਹੈ, ਜਿੰਨੀਆਂ ਜੂਨਾਂ ਹੈ ਖਾਲਸਾ ਜੀ ਸਭ ਪਰਲੋਕ ਨੂੰ ਜਾਂਦੀਆਂ। ਤੇ ਉਹ ਨਾਮ ਤੋਂ ਸੱਖਣੀਆਂ ਜੇ ਜਾਣਗੀਆਂ ਤੇ ਮਾਰ ਪਵੇਗੀ, ਜੇ ਨਾਮ ਨਾਲ ਭਰੀਆਂ ਜਾਵਾਂਗੇ ਤੇ ਮਹਾਰਾਜ ਦੀ ਜ਼ਰੂਰ ਕਿਰਪਾ ਹੋਊਗੀ। ਰਾਮ ਨਾਮ ਸੰਤਨ ਘਰ ਪਾਇਆ। ਖਾਲਸਾ ਜੀ ਸੰਗਤ ਵਿੱਚੋਂ ਨਾਮ ਮਿਲਦਾ, ਸੰਗਤ ਵਿੱਚੋਂ ਨਾਮ ਦੀ ਕਮਾਈ ਹੁੰਦੀ ਹੈ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।